ਆਪ ਜਪਾਏ ਜਪੇ ਸੋ ਨਾਉ।
ਆਪ ਜਪਾਏ ਜਪੇ ਸੋ ਨਾਉ, ਨਾਮ ਉਹ ਜਪਦਾ
ਉੱਥੇ ਜਪ ਦੀ ਗੱਲ ਸਟਾਰਟ ਕਰਕੇ ਨਾਮ ਜਾਪ ਜਪੇ ਜਪ ਸੋਏ, ਹੁਣ ਅੱਗੇ ਆਖਰੀ ਅੱਠਵਾਂ ਪਦਾ ਇਹ ਵੀ ਆਪ ਜਪਾਏ ਜਪੇ ਸੋ ਨਾਉ।
ਐ ਆਪ ਨਾ ਜਪਣ ਬਹਿ ਜੀ, ਜਿਵੇਂ ਸਾਰੇ ਭੱਜ ਕੇ ਬਹਿ ਗਏ, Gurbani ਨੂੰ ਨਾ ਪੜ੍ਹੀ, Gurbani ਤੋਂ ਪੜ੍ਹੀ।
ਆਪ ਜਪਾਏ ਜਪੇ ਸੋ ਨਾਉ,
ਕਹਿੰਦੇ ਉਹ ਜਿਹੜਾ ਨਾਮ ਹੈ ਨਾ, ਨਾਮ ਜਪੇ ਜਪ ਸੋਏ ਜਿਹੜਾ ਕਿਹਾ, ਜਿਹਤੇ ਸਭ ਕੀ ਗਤ ਹੁੰਦੀ ਹੈ, ਉਹ ਜਦ ਆਪ ਜਪਾਉਂਦਾ ਨਾ ਆਪਣਾ ਮੂਲ ਪ੍ਰਭ, ਤਾਂ ਜਪਿਆ ਜਾਂਦਾ, ਕੱਲਾ ਨਹੀਂ ਜਪ ਸਕਦਾ। ਕਿਉਂ ਨਹੀਂ ਬਾਣੀ ਸਮਝ ਆਈ? ਮਨ ਬੁੱਧੀ ਦੇ ਲੈਵਲ ਤੇ ਸਮਝਣ ਲੱਗ ਗਏ, ਕਿਵੇਂ ਆ ਜਾਂਦੀ? ਇਹਦੇ ਖਾਤਰ ਸ਼ਰਤ ਹੈ ਆਪ ਜਪਾਏ
ਜਪੇ ਸੋ ਨਾਉ।
ਜਪੇ ਸੋ ਨਾਉ।
ਉਹ ਨਾਮ ਜਪੂਗਾ ਜਿਹਨੂੰ ਤੂੰ ਆਪ ਜਪਾਊਗਾ, ਉਹ ਇਹਦਾ ਮੂਲ ਨਹੀਂ ਜਪਿਆ ਜਾਂਦਾ ਹੈ। ਮਨ ਬੁੱਧੀ ਦੇ ਲੈਵਲ ਦੀ ਗੱਲ ਨਹੀਂ ਹੈ, ਅਗੋਚਰ ਹੈ। ਅਗੰਮ ਅਗੋਚਰ ਪਾਰ ਬ੍ਰਹਮ ਸੋਏ, ਜੋ ਜੋ ਕਹੇ ਸੋ ਮੁਕਤਾ ਹੋਏ। ਅਗੰਮ ਅਗਾਧ ਪਾਰ ਬ੍ਰਹਮ ਸੋਏ, ਇਹ ਬੁੱਧੀ ਤੋਂ ਪਰੇ ਹੈ, ਅਗਾਧ ਬੋਧ ਹੈ। ਜੋ ਚੀਜ਼ ਬੁੱਧੀ ਤੋਂ ਪਰੇ ਹੈ ਕਿਵੇਂ ਪਕੜ ਚ ਆ ਜੂਗੀ? ਬੁੱਧੀ ਦੇ ਰੇਂਜ ਤੋਂ ਹੀ ਪਰੇ ਹੈ, ਫਿਰ ਕਿਵੇਂ ਆਊਗੀ? ਜਿੰਨੀ ਕੋ ਜ਼ਿਆਦਾ ਹੋਰ ਲਾਈਟ ਦਿੰਦਾ ਨਾ ਫਲਤੂ, ਉਨੀ ਕੇ ਫਲਤੂ ਗਾਂ ਦੀਦਾ।
ਹੂੰ
ਇਹ ਕਿਸ਼ਤਾਂ ਨਾਲੇ ਦੀਦਾ ਹੁੰਦਾ, ਖੋਜ ਤੋਂ ਖੋਜ ਅੰਮ੍ਰਿਤ ਪੀਆ।
ਉਹ ਤਾਂ ਆਪਾਂ ਦੇਖ ਹੀ ਰਹੇ ਹਾਂ ਹੁਣ, ਜਿਵੇਂ ਦੇਖਿਆ ਜੀ ਹੁਣ।
ਹਾਂ, ਜਿੰਨਾ ਕੁ ਤੁਰੋਗੇ ਓਨਾ ਅੱਗੇ ਗਾਹਾਂ ਰਾਹ ਦੇਖਣਾ।
ਹਾਂ
ਜਿਹੜਾ ਖੜ ਗਿਆ ਉਹਨੂੰ ਗਾਹਾਂ ਦੀਦਾ ਨਹੀਂ। ਇਹ ਤਾਂ ਬਹੁਤ ਦੇਰ ਹੋ ਗਈ ਜੱਦੀ ਉਹ ਦੱਸੀ ਹੋਈ ਗੱਲ ਹੈ।
ਹੂੰ ਹੂੰ ਹਾਂ ਹਾਂ
ਜਿੰਨਾ ਗਾਹਾਂ ਤੁਰੋਗੇ ਓਨਾ ਹੀ ਗਾਹਾਂ ਹੋਰ ਦਿਖਦੇ।
ਮੈਂ ਕਹਾ ਦੱਸੂਗਾ
ਜੇ ਆਪਣੀ ਸੌ ਗਜ ਤੱਕ ਨਿਗਾਹ ਜਾਂਦੀ ਹੈ, ਜੇ ਦਸ ਗਜ ਗਾਹਾਂ ਚੱਲ ਗਏ ਤਾਂ ਨਿਗਾਹ ਹੋਰ ਦਸ ਗਜ ਉਹ ਗਾਹਾਂ ਦਾ
ਤਾਂ ਹੋਰ ਉਹਦੇ ਅੱਗੇ ਕਹਾ
ਹੋਰ ਐਡ ਹੋ ਗਏ ਦਸ ਗਜ ਹੋਰ ਐਡ ਹੋ ਗਏ ਪਿਛਲੇ ਵਾਲੇ,
ਹੋਰ ਐਡ ਹੋ ਗਏ। ਪਿੱਛੇ ਆਪਾਂ ਸਫ਼ਰ ਤੈਅ ਕਰਕੇ ਗਾਹਾਂ ਵਾਲਾ ਦਸ ਗਜ ਆਪਾਂ ਹੋਰ ਜਿਸ ਤਰ੍ਹਾਂ ਉਹਨਾਂ ਗਈ ਹੈ, ਫਿਰ ਅੱਗੇ ਜਾ ਕੇ ਕੁਝ ਫਰਕ ਪੈਂਦਾ।
ਜਿਸ ਨਾਲ ਉਹਨਾਂ ਕੀ ਜਿੰਨਾ ਕੋ ਉਹ ਹੈਗਾ
ਜਦ ਇਹਦੀ ਸ਼ਕਤੀ ਵੱਧਦੀ ਹੈ, ਦੇਖਣ ਸ਼ਕਤੀ ਵੱਧਦੀ ਹੈ, ਦੇਖਣ ਸ਼ਕਤੀ ਜਾਂ ਵੱਧਦੀ ਹੈ ਜਿਵੇਂ, ਉਹ ਫਿਰ ਦੋ ਸੌ ਦੀ ਬਜਾਏ ਸੌ ਦੀ ਬਜਾਏ ਦੋ ਸੌ ਗਜ ਤੱਕ ਵੀ ਹੌਲੀ ਹੌਲੀ ਦੇਖਣ ਲੱਗ ਜਾਂਦਾ।
ਪੈਂਡਾ ਵੀ ਜ਼ਿਆਦਾ ਕਲੀਅਰ ਹੋ ਹੂੰ
ਨਿਗਾਹ ਵਧਣ ਲੱਗ, ਕਹਿੰਦੇ ਉਹਦੀ ਨਿਗਾਹ ਵੱਧ ਗਈ ਹੁਣ ਅੱਗੇ ਨੂੰ।
ਨਾਲੇ ਪੈਂਡਾ ਵੀ ਜ਼ਿਆਦਾ ਕਵਰ ਹੋ ਗਿਆ ਨਾ ਫਿਰ ਪਿੱਛੇ, ਪੈਂਡਾ ਵੀ ਤਾਂ ਜ਼ਿਆਦਾ ਤੈਅ ਹੋ ਗਿਆ ਪਿੱਛੇ ਗੱਜ ਗੱਜ ਕਰਕੇ।
ਹਾਂ ਦੇ ਹਾਂ ਹਾਂ ਫਿਰ ਇਦਾਂ ਹੋ ਜਾਂਦਾ। ਹਾਂਜੀ,
ਆਪ ਹੀ ਗਵਾਏ ਸੋ ਹਰ ਗੁਣ ਗਾਓ।
ਆਪ ਗਵਾਏ ਤਾਂ ਹਰ ਗੁਣ ਗਾਓ। ਜੇ ਆਪ ਗਵਾਵੇ ਤਾਂ ਹੀ ਹਰ ਗੁਣ ਗਾਏ ਜਾ ਸਕਦੇ ਨੇ। ਤੋ ਹਰ ਗੁਣ ਗਾਓ,
ਪ੍ਰਭ ਕਿਰਪਾ ਤੇ ਹੋਏ ਪ੍ਰਗਾਸ, ਪ੍ਰਭ ਦਇਆ ਤੇ ਕਮਲ ਵਿਗਾਸ।
ਪ੍ਰਭ ਕਿਰਪਾ ਤੇ ਹੋਏ ਪ੍ਰਗਾਸ, ਉਹਦੀ ਕਿਰਪਾ ਨਾਲੇ ਅੰਦਰ ਚਾਨਣ ਹੋਣਾ, ਪ੍ਰਗਾਸ ਅੰਦਰਲਾ ਚਾਨਣ, ਬਾਹਰਲਾ ਨਹੀਂ। ਇਹ ਅੰਦਰਲੇ ਚਾਨਣ ਦੇ ਸਿਰ ਤੇ ਹੀ ਇਹਦੇ ਅਰਥ ਹੋ ਰਹੇ ਨੇ। ਅੰਦਰੇ ਚਾਨਣ ਵਧ ਰਿਹਾ, ਜਿਉਂ ਜਿਉਂ ਵਧ ਰਿਹਾ ਅੰਦਰ ਚਾਨਣ, ਤਿਉਂ ਤਿਉਂ ਜਿਹੜਾ ਗਾਹਾਂ ਦਾ ਔਖਾ ਉਹ ਬਰੀਕ, ਉਹ ਬਰੀਕ ਤਾਂ ਸਮਝ ਆਉਂਦਾ ਚਾਨਣ ਵਧੇ ਤੇ। ਜਿਹੜੀਆਂ ਬਰੀਕ ਗੱਲਾਂ ਨੇ ਉੱਥੇ ਰੋਸ਼ਨੀ ਜ਼ਿਆਦਾ ਚਾਹੀਦੀ ਹੈ, ਤਾਂ ਉਹਨਾਂ ਤੇ ਰੋਸ਼ਨੀ ਪਵੇ ਤਾਂ ਦੀ ਉਹਦੀ ਸਮਝ ਆਉਂਦੀ ਹੈ ਕਿ ਬਰੀਕ ਗੱਲ ਗਾਹਾਂ ਬਰੀਕੀ ਆ ਜਾਣੀ ਹੈ, ਬਰੀਕੀ ਨੂੰ ਰੋਸ਼ਨੀ ਜ਼ਿਆਦਾ ਚਾਹੀਦੀ।
ਪ੍ਰਭ ਕਿਰਪਾ ਤੇ ਹੋਏ ਪ੍ਰਗਾਸ, ਪ੍ਰਭ ਦਇਆ ਤੇ ਕਮਲ ਵਿਗਾਸ।
ਪ੍ਰਭ ਦੀ ਜਿਹੜੀ ਦਇਆ ਦੇਣ ਹੈ, ਜੋ ਉਹਨੇ ਦੇਣ ਕੀ ਹੈ, ਜੋ ਦਿੰਦਾ ਹੈ, ਜੋ ਪ੍ਰਭ ਦੇ ਰਿਹਾ ਦਾਤ ਹੈ, ਦਇਆ ਦਾਤ ਹੀ ਹੈ ਇੱਥੇ,
ਹਾਂ ਹੂੰ
ਉਹਤੇ ਕਮਲ ਵਿਕਾਸ ਹੋਇਆ, ਮਨ ਖਿੜਿਆ, ਖੁਸ਼ ਹੋਇਆ। ਜਦ ਪ੍ਰਾਪਤੀ ਹੈ ਮਨ ਖੁਸ਼ ਹੁੰਦਾ,
ਹਾਂ।
ਪ੍ਰਾਪਤੀ 'ਚ ਮਨ ਖੁਸ਼ ਹੁੰਦਾ। ਦੇਖੋ ਨਾ, ਬੱਚੇ ਨੇ ਦਸਵੀਂ ਪਾਸ ਕਰਕੇ ਸਰਟੀਫਿਕੇਟ ਮਿਲ ਕੇ ਖੁਸ਼ ਹੁੰਦੇ ਨੇ, ਪ੍ਰਾਪਤੀ ਨਾਲ ਖੁਸ਼ ਹੁੰਦਾ।
ਖੁਸ਼ੀ ਹੁੰਦੀ ਹੈ।
ਪ੍ਰਭ ਸੁਪਰਸੰਨ ਬਸੈ ਮਨ ਸੋਏ,
ਪ੍ਰਭ ਸੁਪਰਸੰਨ
ਬਸੈ ਮਨ ਸੋਏ,
ਬਸੇ ਮਨ ਸੋਏ। ਜਦੋਂ ਪ੍ਰਭ ਪ੍ਰਸੰਨ ਹੋ ਜਾਂਦਾ ਹੈ ਤਾਂ ਮਨ ਟਿਕ ਜਾਂਦਾ। ਮਨ ਤੇ ਟਿਕਣ ਦੀ ਨਿਸ਼ਾਨੀ ਹੈ, ਪਰ ਬੜਾ ਪ੍ਰਸੰਨ ਤੇਰੇ ਤੇ ਖੁਸ਼ ਹੈ।
ਬਸੈ ਮਨ ਸੋਏ।
ਪ੍ਰਭ ਦੀ ਪ੍ਰਸੰਨਤਾ ਜਦ ਹੋ ਜੂਗੀ, ਤੂੰ ਤੇਰੇ ਅੰਦਰ ਟਿਕਾ ਆ ਜੂ। ਜਦੋਂ ਤੇਰੇ ਅੰਦਰ ਟਿਕਾ ਆ ਗਿਆ, ਤੂੰ ਮੰਨ ਲਈ ਵੀ ਹੁਣ ਪ੍ਰਭ ਪ੍ਰਸੰਨ, ਹੁਣ ਨਾਰਾਜ਼ ਨਾ ਹੋ ਜਵੇ।
ਹੂੰ।
ਪ੍ਰਸੰਨ ਤਾਂ ਹੋ ਗਿਆ, ਨਾਰਾਜ਼ ਨਾ ਹੋ ਜਵੇ, ਫਿਰ ਇਹ ਵੀ ਧਿਆਨ ਰੱਖਣਾ।
ਹਾਂ।
ਇਹ ਭੈ ਹੈ। ਭੈ ਕੀ ਹੈ? ਨਾਰਾਜ਼ ਫੇਰ ਨਾ ਹੋ ਜਵੇ। ਇਹ ਭੈ ਤੇ ਬਿਨਾਂ ਭਗਤੀ ਨਹੀਂ ਹੋਣੀ।
ਭਗਤੀ ਨਹੀਂ ਹੈ, ਭਗਤੀ ਨਾ ਹੋਏ ਤੇ
ਨਾਰਾਜ਼ਗੀ ਫੇਰ ਨਾ ਹੋ ਜਵੇ, ਇੱਕ ਵਾਰ ਮਸਾਂ ਨਾਰਾਜ਼ਗੀ ਦੂਰ ਹੋਈ ਆ। ਇਹ ਭੈ ਮੰਨ ਕੇ ਹੀ ਹਰ ਕੰਮ ਕਰਨਾ ਪਊਗਾ, ਹਰ ਬੋਲ ਮੂੰਹ ਦਾ ਇਸ ਕੱਢਣਾ ਪਊਗਾ। ਬੋਲ ਵਾਲੇ ਨਾ ਟੂਟ ਪ੍ਰੀਤ ਗਈ,
ਗੁਰ ਬੋਲ।
ਬੁਰ ਬੋਲ।
ਮੂੰਹ ਚੋਂ ਬੋਲ ਉਲਟ ਬੋਲਿਆ ਗਿਆ ਕੁਛ, ਉਹਦੇ ਨਾਲ ਪ੍ਰੀਤ ਟੁੱਟ ਗਈ ਸੀ। ਹੁਣ ਦੁਬਾਰਾ ਪ੍ਰੀਤ ਫਿਰ ਜੁੜੀ ਹੈ। ਹੁਣ ਕੋਈ ਇਹੋ ਜਿਹੀ ਗੱਲ ਮੂੰਹੋਂ ਨਾ ਨਿਕਲ ਜਾਵੇ, ਫੇਰ ਪ੍ਰੀਤ ਟੁੱਟ ਜਾਵੇ। ਪਰ ਉਹ ਪ੍ਰੀਤ ਤੋੜੀ ਹੈ ਬੁਰ ਬੋਲ ਬੋਲ ਕੇ ਉਹਨਾਂ ਨੇ। ਗੁਰੂ ਘਰ ਦੇ ਖਿਲਾਫ ਜਾਂ ਬੋਲਦੇ ਤੇ ਪ੍ਰੀਤ ਕਿੱਥੇ ਸੀ?
ਹੂੰ
ਸੱਚ ਦੇ ਖਿਲਾਫ ਬੋਲ ਕੇ ਪ੍ਰੀਤ ਸੀ। ਮਨ ਨਹੀਂ ਪ੍ਰੀਤ
ਮੁਖੋਂ ਕੱਢ ਲਾਓ,
ਮੁਖੋਂ ਕੱਢ ਲਾਵਤ। Nanak ਦੀ ਉਹ ਫਿਲਾਸਫੀ ਨੂੰ ਪ੍ਰਚਾਰ ਕਰਦੇ ਨੇ, ਅੰਦਰ ਪ੍ਰੀਤ ਹੈ ਨਹੀਂ ਕੀ। ਹਾਂਜੀ।
ਪ੍ਰਭ ਦਇਆ ਤੇ ਮਤ ਉੱਤਮ ਹੋਏ।
ਪ੍ਰਭ ਦਇਆ ਤੇ ਮਤ ਉੱਤਮ ਹੋਏ। ਪ੍ਰਭ ਦੀ ਜਿਹੜੀ ਦਇਆ ਹੈ, ਕਿਰਪਾ ਹੈ, ਦੇਣ ਹੈ, ਉਹਦੇ ਨਾਲ ਮਤ ਉੱਤਮ ਹੋ ਜਾਂਦੀ ਹੈ, ਸਭ ਸਰਬ ਸ੍ਰੇਸ਼ਟ ਮਤ ਹੋ ਜਾਂਦੀ ਹੈ। ਸਰਬ ਸ੍ਰੇਸ਼ਟ ਮਤ ਉਹ ਹੈ ਜਿਹਨੂੰ ਸਾਰੇ ਹੀ ਸ੍ਰੇਸ਼ਟ ਮੰਨਣ,
ਹੂੰ
ਤਾਂ ਹੀ ਸਰਬ ਸ੍ਰੇਸ਼ਟ ਹੈ। ਸਭ ਸਗਲ ਪਰਵਾਰੇ ਮਾਹੇ ਸ੍ਰੇਸ਼ਟ,
ਸ੍ਰੇਸ਼ਟ
ਉਹ ਉੱਤਮ ਸ੍ਰੇਸ਼ਟ ਹੋਵੇ, ਦੂਏ ਮੰਨਣ ਵੀ ਹਾਂ ਸ੍ਰੇਸ਼ਟ ਹੈ।
ਹੈ।
ਅੱਜ Gurbani ਸ੍ਰੇਸ਼ਟ ਮੰਨੀ ਹੋਈ ਹੈ, ਪਰ ਅਰਥ ਬਦਲੇ ਹੋਏ ਨੇ। ਜੇ ਅਰਥ ਕਰਦੇ ਨੇ, ਇਹਨਾਂ ਨੂੰ ਵੀ ਪਤਾ ਕਿ ਸ੍ਰੇਸ਼ਟ ਹੈ ਨਹੀਂ, ਪਰ ਇਹ ਨਹੀਂ ਕਹਿੰਦੇ। ਜੇ ਇਹ ਕਹਿ ਦੇਣ ਸ੍ਰੇਸ਼ਟ ਨਹੀਂ ਹੈ, ਹਿੰਦੂ ਕਹਿ ਦੇਣ, ਫਿਰ ਤਾਂ ਅਰਥ ਬਦਲ ਲਾਂਗੇ ਅਸੀਂ। ਪਰ ਇਸਲਾਮ ਵਾਲਿਆਂ ਨੂੰ ਪਤਾ ਵੀ ਸ੍ਰੇਸ਼ਟ ਨਹੀਂ ਹੈ, ਉਹ ਕਹਿੰਦੇ ਨੇ ਸਾਤੋਂ ਪ੍ਰਭਾਵ ਸੀ ਹਿੰਦੂ। ਉਹਨਾਂ ਨੂੰ ਪਤਾ ਵੀ ਸਾਡੇ ਨਾਲ ਘਟੀਆ ਅਰਥ ਨੇ ਇਹਨਾਂ ਦੇ, ਮੂਰਤੀ ਪੂਜਕ, ਇਹ ਤਾਂ ਮੂਰਤੀ ਪੂਜਾ ਦੇ ਬਰਾਬਰ ਹੀ ਚਲੇ ਗਏ। ਉਹ ਤਾਂ ਅਸੀਂ ਕੁਰਾਨ ਨੂੰ ਨਾ ਪੂਜਦੇ ਨੇ ਸਾਡੇ ਵਾਂਗ, ਨਾ ਕੁਰਾਨ ਨੂੰ ਅਰਦਾਸ ਕਰਦੇ ਨੇ ਸਾਡੇ ਵਾਂਗ, ਨਾ ਉਹ ਧੂਪ ਬੱਤੀ ਕਰਦੇ ਨੇ ਕੁਰਾਨ ਦੀ ਸਾਡੇ ਵਾਂਗ।
ਹੂੰ
ਕੁਰਾਨ ਦੀ ਗੱਲ ਮੰਨਦੇ ਨਹੀਂ, ਉਹਦੀ ਗੱਲ ਮੰਨਦੇ ਨਹੀਂ, ਧੂਪ ਬੱਤੀ ਜ਼ਿਆਦਾ ਕਰਦੇ,
ਉਹ ਜ਼ਿਆਦਾ ਕਰਦੇ।
ਦਿਖਾਵਾ ਜ਼ਿਆਦਾ ਕਰਦੇ ਆ। ਉਹ ਕਰਨ ਲੱਗੇ ਜਿਵੇਂ ਉਹ ਮੂਰਤੀ ਦੀ ਕਰ ਦਿੰਦੇ ਸੀ, ਇਹਦੀ ਗੱਲ ਲੱਗੇ। ਉਹ ਉਹਨਾਂ ਨੂੰ ਪਤਾ ਲੱਗ ਗਿਆ ਹਿੰਦੂ ਨੇ
ਇਸਲਾਮ ਦਾ ਤਾਂ ਹੁਣ
ਅਰਥ ਜਿਹੜੇ ਦਿੰਦੇ ਉਹ ਠੀਕ ਨਹੀਂ ਦੇ ਰਹੇ। ਹਾਂ,
ਪਬਲਿਕਲੀ ਹੁਣ ਇਸਲਾਮ ਦਾ ਪ੍ਰਚਾਰ ਤਾਂ ਹੈ ਨਹੀਂ ਹਿੰਦੁਸਤਾਨ 'ਚ, ਆਪਾਂ ਲਾਈਏ ਕਿ ਹੈ ਕਿਤੇ?
ਪਬਲਿਕਲੀ ਪ੍ਰਚਾਰ ਕਰਦੇ ਹੀ ਨਹੀਂ ਇਸਲਾਮ ਵਾਲੇ, ਕਦੇ ਵੀ ਨਹੀਂ ਕਰਦੇ, ਉਹਨਾਂ ਨੇ ਕੀਤਾ ਹੀ ਨਹੀਂ, ਇਦਾਂ ਪ੍ਰਚਾਰ ਹੀ ਨਹੀਂ ਹੁੰਦਾ।
ਅੱਛਾ
ਪਬਲਿਕਲੀ ਪ੍ਰਚਾਰ ਸੱਚ ਦਾ ਹੋ ਸਕਦਾ, ਉਹ ਪਬਲਿਕਲੀ ਪ੍ਰਚਾਰ ਕਰਨ ਵਾਲਾ ਹੈ ਉਹ ਨਹੀਂ।
ਅੱਛਾ।
ਉਹ ਤਾਂ ਸਧਾਰਨ ਆਦਮੀ, ਉਹਨੂੰ
ਨਹੀਂ, ਜਿਵੇਂ ਆਪਾਂ ਉਹਦੇ 'ਚ ਕਿਹਾ ਹੋਇਆ ਵੀ ਜੇ ਅੰਨਿਆਂ ਤੋਂ ਕਾਣੇ ਬਣਦੇ ਸੀ ਵੀ ਗੁਰੂ ਘਰ ਨੇ ਵਿਰੋਧ ਨਹੀਂ ਕੀਤਾ ਮੁਸਲਮਾਨ ਬਣਾਉਣ ਤੋਂ ਪ੍ਰਚਾਰ।
ਉਹ ਚੀਜ਼ ਦਾ ਨਹੀਂ ਪ੍ਰਚਾਰ ਕਰਦੇ ਉਹ।
ਅੱਛਾ
ਆਹੋ, ਉਹ ਚੀਜ਼ ਜਿਵੇਂ ਸਾਡੇ ਨਹੀਂ ਕਰਦੇ Gurbani ਦਾ ਪ੍ਰਚਾਰ, ਉਹ ਵੀ ਨਹੀਂ ਕਰਦੇ।
ਅੱਛਾ।
ਫਿਰ ਫਿਰ ਉਹ ਇਸਲਾਮ ਨਹੀਂ ਫੈਲਦਾ ਹੈਗਾ। ਇੱਕ ਗੱਲ ਉਹ ਜੇ ਖਰੇ ਆਪ ਨਹੀਂ ਹਨ ਉਹ
ਹੂੰ
ਆ ਵੀ ਸਿਰਫ ਸਾਡੇ ਜਿਵੇਂ ਗ੍ਰੰਥੀ ਨੇ, ਉਹ ਆਪ ਨਹੀਂ ਹੈ। ਮੁੱਲਾਂ ਦੇ ਖਿਲਾਫ ਇੰਨੀਆਂ ਕਹਾਣੀਆਂ ਨੇ, ਇੰਨੀਆਂ ਗਾਲਾਂ ਕੱਢਦੇ ਨੇ ਉਹ। ਤੁਸੀਂ ਤਾਂ ਯੂਪੀ 'ਚ ਰਹੇ ਨਹੀਂ।
ਅੱਛਾ।
ਹਾਂ, ਕਾਜੀ ਦੇ ਖਿਲਾਫ ਇੰਨੀਆਂ ਬਣਾਈਆਂ ਹੋਈਆਂ ਸੀ, ਸਾਡੇ ਤਾਂ ਹੈ ਨਹੀਂ ਸੀ।
ਉਹ ਨਹੀਂ ਮੰਨਦੇ ਇਹਨਾਂ ਨੂੰ ਵੀ ਇਹ ਠੀਕ ਨੇ ਆਦਮੀ। ਕਰਪਸ਼ਨ ਸਾਰੇ ਹੀ ਹੈ। ਉਹਨਾਂ ਨੇ ਤਾਂ ਅੱਤਵਾਦ ਬਣਾਇਆ ਹੋਇਆ
ਨਹੀਂ, ਜਦੋਂ ਹਿੰਦੂ ਬਣੇ ਮੁਸਲਮਾਨ ਉਦੋਂ ਪ੍ਰਚਾਰ ਉਹਨਾਂ ਨੇ ਵੀ ਨਹੀਂ ਕੀਤਾ।
ਬਈ ਉਹ ਜਦ ਉਹਨਾਂ ਨੇ ਕਿਹਾ ਨਹੀਂ ਕੀਤਾ ਉਹਨਾਂ ਨੇ Guru Nanak ਵੇਲੇ, Guru Nanak ਕਹਿ ਰਹੇ ਨੇ ਮੁਸਲਮਾਨਾਂ ਸਿਫਤ ਸ਼ਰੀਅਤ, ਸ਼ਰੀਅਤ ਦਾ ਪ੍ਰਚਾਰ ਕਰਦੇ ਨੇ।
ਮੁਸਲਮਾਨਾਂ ਸਿਰਫ ਸ਼ਰੀਅਤ।
ਹਾਂ, ਕੁਰਾਨ ਦਾ ਨਹੀਂ ਪ੍ਰਚਾਰ ਕਰਦੇ, ਫਿਲਾਸਫੀ ਦਾ ਪ੍ਰਚਾਰ ਨਹੀਂ ਕਰਦੇ। ਹੁਣ ਜਿਹੜੇ ਲੋਕ ਕਹਿੰਦੇ ਨੇ ਵੀ ਜਿਹੜਾ ਆਦਮੀ ਇਹ ਅੱਤਵਾਦੀ ਹੈ ਉਹ ਹੋ ਹੀ ਨਹੀਂ ਸਕਦਾ ਮੁਸਲਮਾਨ ਸੱਚਾ। ਸੱਚਾ ਮੁਸਲਮਾਨ ਕੌਣ ਹੈ ਕੌਣ ਨਹੀਂ ਹੈ, ਇਹ ਗੱਲ ਦਾ ਨਹੀਂ ਪ੍ਰਚਾਰ ਕਰਦੇ ਉਹ। ਉਹ ਤਾਂ ਸਾਰੇ ਆਉਂਦੇ ਨੇ ਇਸ ਰੇਂਜ ਤੇ ਜਿਹੜੇ ਚੌਧਰੀ ਨੇ
ਹੂੰ
ਤਿਆਗਿਆ ਉਹਨਾਂ ਨੇ ਵੀ ਹੋਇਆ।
ਸਰਬ ਨਿਧਾਨ ਪ੍ਰਭ ਤੇਰੀ ਮਾਇਆ।
ਸਰਬ ਨਿਧਾਨ ਪ੍ਰਭ ਤੇਰੀ ਮਾਇਆ, ਹੇ ਪ੍ਰਭ ਤੇਰੀ ਜਿਹੜੀ ਮਾਇਆ ਹੈ ਨਾ, ਮਿਹਰ ਹੈ ਜਿਹੜੀ ਤੇਰੀ ਕਿਰਪਾ ਹੈ, ਉਹਦੇ ਸਾਰੇ ਖਜ਼ਾਨੇ ਨੇ ਨਾਮ
ਇਹ ਸਿੱਧੀ ਬ੍ਰਹਮ ਨੂੰ ਸੰਬੋਧਨ ਮਨ ਵਿੱਚੋਂ ਇੱਥੇ ਕੱਢਤਾ ਬੁੱਧੀ ਨੇ। ਇੱਥੇ ਸਿੱਧੀ ਇਹ ਜਿਹੜੀਆਂ ਪੰਕਤੀਆਂ ਹੁਣ ਆ ਰਹੀਆਂ ਤਿੰਨ ਚਾਰ,
ਕਿ ਮਨ ਨੂੰ ਕੀ ਮਨ ਤਾਂ ਬੈਠਾ ਚੁੱਪ ਕੀਤਾ।
ਹਾਂ ਮੈਂ ਤਾਂ ਬੈਠਾ ਹੁਣ ਇੱਥੇ ਨਾ ਕਹਿਣਾ ਆਖਰੀ ਪੰਕਤ ਪੌੜੀ ਹੈ ਇਹ
ਹਾਂ ਹਾਂ,
ਵੀ ਸਰਬ ਨਿਧਾਨ ਪ੍ਰਭ ਤੇਰੀ ਮਾਇਆ, ਉੱਪਰਲੀ ਪੰਕਤੀ ਪ੍ਰਭ ਦਇਆ ਤੇ ਕਮਲ ਵਿਕਾਸ।
ਇਹ ਸੰਬੋਧਨ ਇਹ ਸਾਰਾ ਸੰਬੋਧਨ ਪ੍ਰਭ ਨੂੰ ਹੈ, ਉਹ ਉਹਦੇ ਉਹ ਸੰਬੋਧਨ ਮਨ ਨੂੰ ਸੀ।
ਹਾਂ, ਸਿੱਧਾ ਹੀ ਮਨ ਦੇ ਥਰੂ ਆ ਕੇ ਉਹਦੇ ਬਾਰੇ ਦੱਸਿਆ ਜਾ ਰਿਹਾ ਸੀ।
ਹਾਂ,
ਇਹ ਸਿੱਧੀ ਉਹਨੂੰ ਸੰਬੋਧਨ, ਸਰਬ ਨਿਧਾਨ ਪ੍ਰਭ ਤੇਰੀ ਮਾਇਆ
ਜਦ ਮਾਂ ਇੱਜ਼ਤ ਕਰਦੀ ਹੈ, ਸਰਬ ਨਿਧਾਨ ਪ੍ਰਭ ਤੇਰੀ ਮਾਇਆ ਕਹਿੰਦੀ ਹੈ, ਅਸਲ ਤਾਂ ਮਨ ਨੂੰ ਕਹਿੰਦੀ ਹੈ ਵੀ ਆਹ ਹੈ ਗੱਲ, ਸੁਣਾਉਂਦੀ ਤਾਂ ਉਹਨੂੰ ਹੈ।
ਸੁਣਾਉਂਦੀ ਉਹਨੂੰ ਹੀ ਆ।
ਫਿਰ
ਆ ਨਾਂ ਲੈ ਕੇ ਨਹੀਂ ਬੁਲਾਇਆ, ਸੁਣਾ ਉਹਨੂੰ ਹੀ ਰਹੀ ਹੈ।
ਸੁਣਾ ਤਾਂ ਉਸ ਨੂੰ ਰਹੀ ਹੈ।
ਲੈ ਲੈ ਲਓ, ਭੇਡ ਨੂੰ ਭੇਡ ਨੂੰ ਚੁੰਘਦੀ ਨਹੀਂ ਹੈ।
ਹਾਂ,
ਆਪਹੁ ਕਛੂ ਨਾ ਕਿਨਹੂ ਲਿਆ
ਆਪਣੇ ਆਪ ਨਹੀਂ ਕਿਸੇ ਨੂੰ ਕੁਝ ਮਿਲਿਆ। ਜੇ ਤੂੰ ਚਾਹੇ ਮੈਨੂੰ ਡਾਇਰੈਕਟ ਮਿਲ ਜੂਗਾ ਕਿਤੋਂ ਕੁਝ, ਕਿਸੇ ਨੂੰ ਕੁਝ ਨਹੀਂ ਮਿਲਿਆ ਡਾਇਰੈਕਟ ਕਿਤੋਂ,
ਬਗੈਰ ਪ੍ਰਭੂ ਤੋਂ।
ਇਹਦੇ ਥਰੂ ਹੀ ਮਿਲਣਾ। ਸਤਿਗੁਰ ਤੇ ਨਾਮ ਪਾਇਆ ਜਾਏ,
ਆਪਹੁ ਕਲੀਅਰ ਹੈ ਆ ਗਈ ਪੰਕਤੀ।
ਇਹ ਮੂਲ ਹੈ। ਉੱਤੇ ਕੋਈ ਪੱਤਾ, ਕੋਈ ਫਲ ਲੱਗਿਆ, ਕੋਈ ਟਾਹਣੀ ਹੈ, ਕੋਈ ਟਾਹਣੇ ਬਿਨਾਂ ਜੜਾਂ ਤੇ ਮੂਲ ਤੇ ਉੱਤੇ ਖੁਰਾਕ ਨਹੀਂ ਜਾ ਸਕਦੀ ਕੁਛ। ਜੋ ਵਜੂਦ ਪੱਤੇ ਦਾ ਵੀ ਹੈ ਉਹ ਜੜ ਦੀ ਵਜ੍ਹਾ ਨਾਲ ਹੈ, ਮੂਲ ਦੀ ਵਜ੍ਹਾ ਨਾਲ। ਹੁਣ ਆਪਾਂ ਸਾਰੇ ਨੂੰ ਸਮਾਪਤ ਕਰ ਦਿੰਦੇ ਹਾਂ। ਜੋ ਉਹਦਾ ਰੂਪ ਹੈ, ਫੁੱਲ ਖੜੇ ਹੋਏ ਨੇ, ਟਾਹਣੀ ਹਰੀ ਭਰੀ ਹੈ, ਤੇ ਸਾਰਾ ਉੱਤੇ ਦਰਖਤ ਦਾ ਰੂਪ ਰੰਗ ਹੈ, ਕਿਸੇ ਟਾਹਣੀ ਦਾ ਸਾਰਾ ਉਹ ਥੱਲੇ ਦੀ ਮੂਲ ਦੀ ਵਜ੍ਹਾ ਨਾਲ। ਜੇ ਤੈਨੂੰ ਫਲ ਵੀ ਲੱਗਦੇ ਨੇ, ਇਸ ਕਰਕੇ ਤੇਰੀ ਟੌਰ ਹੈ, ਅੰਬ ਦਾ ਬੂਟਾ ਇੰਨੇ ਦਾ ਵਿਕਿਆ, ਇਹਦੀ ਕੀਮਤ ਹੈ, ਤਾਂ ਵੀ ਮੂਲ ਦੀ ਵਜ੍ਹਾ ਨਾਲ।
ਸਾਡਾ ਵਜੂਦ ਸਤਿਗੁਰੂ ਦੀ ਵਜ੍ਹਾ ਨਾਲ।
ਮੂਲ
ਆਪ ਹੂੰ ਕਛੂ ਨਾ ਕਿਨਹੂ ਲਿਆ
ਆਪਣੇ ਆਪ ਨਹੀਂ ਕਦੇ ਕਿਸੇ ਨੂੰ ਕੁਝ ਪ੍ਰਾਪਤੀ ਹੋਈ ਕਿਤੋਂ ਬਗੈਰ ਸਤਿਗੁਰ।
ਬਗੈਰ ਸਤਿਗੁਰ ਤੋਂ।
ਇਹ ਤਾਂ ਕੋਈ ਦੁਬਾਰੇ ਨਹੀਂ ਕਰਦਾ, ਪ੍ਰਾਪਤੀ ਸੁਆਹ ਹੋਵੇ। ਡਿਫਾਲਟਰ ਹੈ, ਡਿਫਾਲਟਰ ਨੂੰ ਦਿੰਦਾ ਹੁੰਦਾ ਤਾਂ ਕੋਈ ਗੱਲ ਥੱਲੇ ਤੇ ਨਹੀਂ ਚੜਨ ਦਿੰਦਾ।
ਹੂੰ
ਹੂੰ।
ਦੁਕਾਨਦਾਰ ਦਲਾਂ ਮੂਹਰੇ ਨਹੀਂ ਖੜਨ ਦਿੰਦਾ ਜਿਹਨੂੰ।
ਨਹੀਂ, ਇਹਦੀ ਤਾਂ ਗੱਲੇ ਨਹੀਂ ਕਿਤੇ, ਇਹਦੀ ਤਾਂ ਗੱਲੇ ਨਹੀਂ ਕਿਤੇ, ਮੂਲ ਮਾਲ ਵਾਲੀ ਤਾਂ ਗੱਲੇ ਨਹੀਂ ਕਿਤੇ।
ਫਿਰ
ਤਾਂ ਹੁਣ ਮਾੜੀ ਮੋਟੀ ਆਪਾਂ ਮਾੜਾ ਮੋਟਾ ਉਹ ਕੀਤਾ ਵੀ ਅੰਦਰਲਾ ਵੀ ਭਰਾ ਹੁੰਦਾ, ਇਹਦੀ ਤਾਂ ਗੱਲੇ ਨਹੀਂ ਕਿਤੇ।
ਕੀ
ਅੰਦਰਲੇ ਸਤਿਗੁਰ ਦੀ ਜਾਂ ਪ੍ਰਭ ਦੀ ਮੂਲ ਦੀ ਤਾਂ ਗੱਲੇ ਨਹੀਂ ਕਿਤੇ ਹੋਈ।
ਮੈਨੂੰ ਐਂ ਦੱਸ ਪਏ, ਕ੍ਰਿਸ਼ਨ ਪ੍ਰਭ ਨਹੀਂ ਸੀ ਰਹਿੰਦਾ ਉਹਨਾਂ ਦਾ,
ਹਾਂ, ਆਹ ਫਿਰ ਕ੍ਰਿਸ਼ਨ ਪ੍ਰਭ ਹੋ ਜਾਂਦਾ।
ਉਹ ਨਹੀਂ ਰਹਿੰਦਾ ਉਹਨਾਂ ਦਾ, ਤੂੰ ਉਹਨਾਂ ਦਾ ਘਾਟਾ ਹੁਣ ਨੂੰ ਫਿਰਦਾ।
ਉਹਨਾਂ ਨੂੰ ਮਗਜ ਪਾੜਨੇ।
ਉਹ ਤਾਂ ਹੀ ਤਾਂ ਢਹਿੰਦਾ ਸਭ ਕੁਝ। ਸਾਡਾ Guru ਨਹੀਂ ਰਿਹਾ, ਉਹਨਾਂ ਦਾ ਪ੍ਰਭ ਨਹੀਂ ਰਿਹਾ, ਕੁਝ ਵੀ ਨਹੀਂ ਰਹਿੰਦਾ ਹੈ।
ਹਾਂ
ਜੇ ਤੁਸੀਂ Guru ਰੱਖਣਾ, ਉਹਨਾਂ ਨੇ ਪ੍ਰਭ ਰੱਖਣਾ, ਫਿਰ ਆ ਨਹੀਂ ਕੁਝ ਰਹਿਣਾ, ਫਿਰ ਇਹ ਨਹੀਂ ਰਹਿਣਾ।
ਹਾਂ, ਫੇਰ ਤਾਂ
ਜੇ ਇਹ ਰੱਖਣਾ ਤਾਂ ਉਹ ਨਹੀਂ ਰਹਿਣਾ।
ਹਾਂ ਕਹਿੰਦਾ ਇਹਨੂੰ ਥੜੇ ਨਹੀਂ ਜਾਣ ਦਿੰਦਾ ਕੋਈ, ਇਹਦੇ ਗੱਲੇ ਨਹੀਂ ਕਿਤੇ।
ਜੇ ਝੂਠ ਰੱਖਣਾ ਤਾਂ ਸੱਚ ਨਹੀਂ ਰਹਿਣਾ, ਜੇ ਸੱਚ ਰੱਖਣਾ ਫਿਰ ਝੂਠ ਨਹੀਂ ਰਹਿਣਾ, ਇੱਕੋ ਰਹੂ।
ਜਿਤ ਜਿਤ ਲਾਵੋ ਤਿਤ ਲੱਗੈ ਹਰੀਨਾਥ, Nanak ਇਨਕੇ ਕਛੂ ਨਾ ਹੱਥ।
ਇੱਕ ਹੋਰ ਹੁਣ ਗੱਲ ਫਸਾ ਲਿਆ, ਅਖੀਰ ਚ ਹਰੀਨਾਥ ਨੂੰ ਫਸਾ ਲਿਆ ਬੁੱਧੀ ਨੂੰ। ਪਹਿਲਾਂ ਮਨ ਨੂੰ ਵੀ ਮੂਰਖ ਕਹਿਤਾ, ਸਭ ਕੁਝ ਕਹਿ ਕੇ ਆਖਰੀ ਕੁੰਡੀ ਚ ਹਰੀ ਫਸਾ ਲਿਆ। ਮਨ ਵੀ ਬਰੀ ਕਰਤਾ, ਆਪ ਵੀ ਬਰੀ ਹੋ ਗਈ।
ਹੂੰ
ਜਦ ਨਾਥ ਹੈ, ਨਾਥ ਤੇਰੇ ਹੱਥ 'ਚ ਹੈ।
ਇੱਕ ਇੱਕ ਵਾਰ ਚੱਲ ਜੂਗਾ ਦੁਆਲੇ।
ਵੀ ਢਿੱਲੀ ਤਾਂ ਹੀ ਕੀਤੀ।
ਕਹੇ ਹੈ ਉਹ ਨਾਥ, ਜਿੱਧਰ ਨੂੰ ਤਾਂ ਤੈਂ ਇਸ਼ਾਰਾ ਕੀਤਾ ਉਧਰ ਨੂੰ ਅਸੀਂ ਗਏ ਹਾਂ, ਨਾਥ ਤਾਂ ਤੇਰੇ ਹੱਥ 'ਚ ਹੈ।
ਹੂੰ ਦੁਬਾਰਾ ਪੰਕਤੀ ਪੜ੍ਹੀ, ਦੁਬਾਰਾ ਪੰਕਤੀ ਪੜ੍ਹੀ।
ਗੱਲ ਕਹਿ ਗਈ, ਆਖਰ 'ਚ ਗੱਲ ਕਹਿ ਦਿੱਤੀ,
ਅੱਜ ਪ੍ਰਭ ਜਿਤ ਜਿਤ ਲਾਵੋ ਤਿਤ ਲੱਗੈ ਹਰੀਨਾਥ,
ਹੇ ਹਰੀਨਾਥ, ਉਹਦਾ ਜਿੱਧਰ ਤੂੰ ਲਾਉਂਦਾ ਰਿਹਾ ਉਧਰ ਅਸੀਂ ਲੱਗੇ ਹਾਂ।
ਲੱਗਦੇ ਰਹੇ ਹਾਂ।
ਛੋਟਾ ਛੋਟਾ ਮੂੰਹ ਬੜੀ ਬਾਤ, ਕਹਿ ਤਾਂ ਸਕਦੇ ਨਹੀਂ ਤੈਨੂੰ ਕਿ ਤੂੰ
Nanak ਇਨਕੇ ਕਛੂ ਨਾ ਹੱਥ।
ਹੂੰ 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 ਹੂੰ
ਨਾਥ ਹੈ, ਹਾਂ, ਪਰ ਗਲਤੀ ਤਾਂ ਤੇਰੀ ਹੋ ਹੈ।
ਨਾਮ ਭੁੱਲੀ ਨਾਮ ਚੁੱਪੀ
ਉਹ ਜਿਹੜੀ ਸਾਰੀ ਲੁਕੀ ਗੱਲ ਸੀ ਇੱਥੇ ਯਾਦ ਆ ਗਈ, ਸਾਰੀ ਕਮੀ ਉਹ 'ਚ ਹੈ, ਕਹਿ ਨਹੀਂ ਸਕਦੇ।
ਇੱਥੇ ਇੱਥੇ ਤੱਕ ਦੀ
ਕਹਿ ਦਿੱਤਾ,
ਸਾਰਾ ਗੱਲ ਲਿਆ ਕੇ ਫੇਰ ਕੀਤੀ ਹੈ।
ਅਖੀਰ ਤੇ ਆਏ ਤੋੜਾ ਉੱਤੇ ਹੀ ਝਾੜਤਾ।
ਉਹਦੇ ਪ੍ਰਸਾਦ ਤੇ ਝਾੜ।
ਨਾ Nanak ਨੇ ਕਿ ਕਛੂ ਨਾਥ ਬਰੀ ਕਰਤੇ
ਜੇ ਪਾ ਨਹੀਂ ਸਕਦੇ ਕੁਝ ਤੇ ਤੇ ਉਹ ਤੇ ਬਿਨਾਂ, ਤਾਂ ਗਵਾਬ ਨਹੀਂ ਦਿੱਤੇ ਬਿਨਾਂ ਸਕਦੇ ਕੁਝ।
ਤੇਰੇ ਕੋਲ
ਜੇ ਪਾ ਨਹੀਂ ਸਕਦੇ ਆਪੂ ਕਿਹਨੂੰ ਨਾ ਕਛੋਂ, ਜੇ ਲਿਆ ਨਹੀਂ ਤਾਂ ਦਿਆ ਵੀ ਨਹੀਂ ਕਿਸੇ ਨੂੰ ਕੁਝ।
ਲਿਆ।
ਦਿਆ ਵੀ ਦਿਆ ਵੀ ਤੇਰੇ ਚ ਹੀ ਹੈ,
ਜੇ ਤੂੰ ਦਿੰਦਾ ਨਾ ਦਿੰਦੇਗਾ।
ਦਿਆ ਵੀ ਤੇਰੇ ਚ ਹੀ ਹੈ। ਜੇ ਲਿਆ ਨਹੀਂ ਤਾਂ ਦਿੱਤਾ ਵੀ ਅਸੀਂ ਕੁਝ ਨਹੀਂ ਕਿਸੇ ਨੂੰ। ਜੇ ਪੁੰਨ ਨਹੀਂ ਕੀਤਾ, ਪਾਪ ਵੀ ਅਸੀਂ ਨਹੀਂ ਕੀਤਾ।
Nanak ਇਨਕੇ ਕਛੁ ਨਾ ਹੱਥ।
ਆ ਇਨਕੇ ਤਾਂ ਕਛੂ ਹੱਥ ਹੈ ਹੀ ਨਹੀਂ ਵਿਚਾਰੇ ਦੇ ਦੋਵਾਂ ਦੇ।
ਉਹੀ ਉਹੀ ਬਦਨਾਮ ਕੀਤੇ ਵੇ ਤਾਂ।
ਇਹਦਾ ਦੋਏ ਬੋਲਦ ਨੇ, ਨੱਥ ਤੇਰੇ ਕੋਲ ਹੈ, ਸਮਝੇ ਨਹੀਂ? ਤੇ ਇਸ਼ਾਰਾ ਤੇਰਾ, ਦੋਵਾਂ ਦੇ ਆਰਾਂ ਮਾਰੀਆਂ ਪੂਰੇ। ਜੇ ਕੋਈ ਆ ਗਿਆ ਭਾਈ, ਨਿਆਣਾ ਕਹਿੰਦਾ ਜਵਾਕ ਹੈ, ਕੋਈ ਬੁੜਾ ਠੇਰਾ ਹੋਰ ਜਿਹੜਾ ਨਹੀਂ ਬਚ ਸਕਿਆ, ਗਲਤੀ ਤਾਂ ਤੇਰੀ ਹੈ, ਤਾਂ ਇਰਾਦਾ ਤੇਰਾ ਮਾਰਨ ਦਾ ਸੀ ਉਹਨੂੰ। ਬਹੁਤਾ ਤੇ ਤਾਂ ਜਾਣ ਕੇ ਆਰਾਂ ਮਾਰਤੀ ਵੀ ਬਹੁਤ ਬੇਵਸੇ ਹੋ ਗਏ ਜੀ, ਗੱਡੀ ਦੇ ਲੱਗੀ ਮਰ ਗਿਆ, ਫੇੜ ਚ ਆ ਗਿਆ। ਉਹ ਜਾਨਵਰ ਨਹੀਂ ਜੀ, ਬਹੁਤਾ ਦਾ ਕੀ ਹੈ ਹੁਣ, ਉਹ ਪਿੱਛੋਂ ਪਿੱਛੋਂ ਆਰ ਪੈਂਦੀ ਹੈ, ਜਾਨਵਰ ਕੀ ਕਰਨ? ਜਿਹੜੇ ਪਿੱਛੇ ਤੇ ਆਰ ਮਾਰਦਾ ਉਹ ਜਾਨਵਰ ਦੱਸ ਕੀ ਕਰਨ? ਇਸ ਕਰਕੇ ਉਹ ਕਹਿੰਦੇ ਵੀ ਜਿੱਤ ਜਿੱਤ ਲਾਵੋ ਤੇ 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 ਲੱਗੇ ਹਰ ਨਾਥ।
ਤੇ ਤੇ ਲੱਗੇ ਹਰ ਨਾਉ।
ਕਈ ਦਫਾ ਜੇ ਤੇ ਲਾਵੋ ਤੇ ਤੇ ਲੱਗਣਾ, Nanak ਅਰਥ ਕੀ ਜਾਣੇ ਕਰਤਾ ਰਚਨਾ
ਹਾਂ, ਉਹ ਵੀ ਨਾ ਨਾਮ ਭੁੱਲੀ ਨਾ ਚੁੱਕੀ ਸਾਈ, ਜੇ ਤੂੰ ਲਾਈ ਤੇ ਲੱਗੀ।
ਆ ਸਾਈ। ਕਈ ਵਾਰ ਉਹ ਤਾਂ ਕਹਿਤੀ ਇਹ ਗੱਲ,
ਪਰ ਐ ਨਹੀਂ ਇਹਦਾ ਪੂਰਾ ਜਿਵੇਂ ਹੁਣ ਲੈ ਕੇ ਆਏ ਨੇ Guru ਸਾਹਿਬ, ਅਸ਼ਟਪਦੀ ਪੂਰੀ ਲਿਆ ਕੇ
ਇਹ ਪੂਰਾ ਲਿਆ ਕੇ ਟਕਾ ਕੇ ਲਿਆ ਕੇ ਅਖੀਰ ਨੂੰ ਕਹਿੰਦਾ ਉਹ ਤਾਂ ਵੀ ਗਲਤੀ ਤਾਂ ਤੇਰੀ ਹੋਈ ਆ, ਅਸੀਂ ਤਾਂ ਜੋ
ਔਰ ਕਿਹਾ ਵੀ ਇੱਕੋ ਮੰਗਦੀ, ਹੌਲੀ ਜਿਹੀ ਕਿਹਾ, ਹੌਲੀ ਜਿਹੀ ਕਿਹਾ, ਡਰਦੀ
ਬਾਕੀ
ਬਸ ਅਖੀਰ
ਡਰਦੀ,
ਬਾਕੀ ਗੱਲਾਂ
ਹੌਲੀ ਦੇ ਕੇ ਕਹਿਤੀ,
ਜਿਵੇਂ ਡਰਦੀ ਡਰਦੀ ਨੇ ਕਿਹਾ ਹੁੰਦਾ।
ਬਾਕੀ ਤਾਂ ਸਾਰੀਆਂ ਉਹਦੀ ਵਡਿਆਈ ਉਹ ਕੀਤੀ ਹੈ।
ਬੜਿਆਈ ਹੋ ਕੀਤੀ। ਇੱਕ ਗੱਲ 'ਚ ਸਾਰੀ ਟੋਕਰੀ ਉਹਤੇ ਜੁੜਦੀ,
ਆਰੀ ਦੇ ਪੋਚਾ ਫੇਰਦਾ ਇੱਕ ਗੱਲ ਕਹਿ ਕੇ।
ਸਾਰਾ ਟੋਕਰਾ ਹੀ ਉਹਤੇ ਜੁੜਦਾ, ਗਲਤੀਆਂ ਦਾ ਸਾਰਾ ਟੋਕਰਾ ਉਹਤੇ ਜੁੜਦਾ।
ਹਾਂ।
ਵੀ ਮਨ ਵੀ ਤੇਰਾ ਹੀ ਹੈ ਅਸਲ 'ਚ, ਉਹਦਾ ਹੀ ਮਨ।
ਜਿਵੇਂ ਤਾਂ ਲਾਇਓ ਉਵੇਂ ਕੀਤਾ, ਜਿਵੇਂ ਤੈ ਲਾਏ ਉਵੇਂ ਕੀਤਾ।
ਹਾਂ, ਜੇ ਮੈਂ ਤਹਿ ਲਾਇਆ ਹੋਵੇ ਲੱਗਿਆ।
ਆ ਚੱਕੀ ਰਿਕਾਰਡ ਦਾ ਸਮਝ।